ਇਹ ਵੀ ਪਾਈਏ ਪਾਈਏ ਵੀ ਤੇ ਲਾਈਵ ਕਰ ਲਾ ਤੂੰ। ਸਿਮਰਨ, ਤੂੰ ਰਹਿਣ ਦੇ ਨਾ, ਖਿੱਚ ਲਈ ਫੋਟੋ। ਉਹ ਵੀ ਇੱਕ ਮਿੰਟ। ਲੋ ਜੀ ਕਿਸਾਨ ਵੀਰੋ, ਤੁਹਾਡੇ ਸਾਹਮਣੇ ਅੱਜ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਇੱਕ ਅੱਜ ਬੀਜ ਦੀ ਬਿਜਾਈ ਕਰ ਰਹੇ ਹਾਂ। ਇੱਕ ਖੇਤ ਆ, ਇੱਕ ਦਿਨ ਆ, ਪਰ ਇਹਨੂੰ ਅਸੀਂ ਗਾਚੋ ਦਵਾਈ ਨਾਲ ਟਰੀਟ ਕੀਤਾ ਹੈ। ਇੱਕ ਪੈਕਟ ਨੂੰ ਇੱਕ ਪੈਕਟ ਨੂੰ ਅਸੀਂ ਫਟੈਂਜਾ ਡਿਊ ਦੇ ਨਾਲ ਪੈਕ ਟਰੀਟ ਕੀਤਾ ਹੈ। ਇੱਕ ਪੈਕਟ ਨੂੰ ਲਿਕੁਇਡ ਅਕਟਾਰਾ ਥਾਇਮੈਕਸਾਮ ਤੀਹ ਪਰਸੈਂਟ ਜਿਹੜਾ ਉਹਦੇ ਨਾਲ ਅਸੀਂ ਟਰੀਟ ਕੀਤਾ ਤੇ ਇੱਕ ਪੈਕਟ ਵਿਦਆਊਟ ਟਰੀਟਡ ਅਸੀਂ ਬੀਜ ਬੀਜ ਰਹੇ ਹਾਂ। ਇਸ ਕਰਕੇ ਕਿ ਕਿਉਂਕਿ ਤੁਹਾਨੂੰ ਪਤਾ ਲੱਗ ਜੇ ਕਿ ਕਿਹੜੀ ਦਵਾਈ ਦਾ ਪਹਿਲੇ ਤੀਹ ਦਿਨ ਸੁੰਡੀ ਤੇ ਵਧੀਆ ਕੰਟਰੋਲ ਰਹਿੰਦਾ ਹੈ। ਤੇ ਇਹ ਸਮੇਂ-ਸਮੇਂ ਤੇ ਤੁਹਾਨੂੰ ਤਿੰਨ ਵਾਰ ਅਸੀਂ ਵੀਡੀਓ ਦਿਖਾਵਾਂਗੇ। ਅੱਜ ਅਸੀਂ ਬਿਜਾਈ ਕਰ ਰਹੇ ਹਾਂ ਤੇ ਆਉਣ ਵਾਲੇ ਤੀਹ ਦਿਨ ਦੇ ਵਿੱਚ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਦਿਖਾਵਾਂਗੇ ਵੀ ਕਿਹੜੀ ਦਵਾਈ ਦਾ ਵਧੀਆ ਰਿਜ਼ਲਟ ਆਉਂਦਾ। ਜਿਹੜੀ ਦਾ ਰਿਜ਼ਲਟ ਵਧੀਆ ਆਇਆ, ਉਹ ਦਵਾਈ ਅਗਲੇ ਸਾਲ ਆਪਾਂ ਵਧੀਆ ਲਾਵਾਂਗੇ। ਛੇ ਐਮ ਐਲ ਦਵਾਈ ਲਾਈ ਹੈ ਕਿਲੋ ਬੀਜ ਨੂੰ ਤੇ ਬਾਰਾਂ ਐਮ ਐਲ ਪਾਣੀ ਲਾਇਆ। ਦਵਾਈ ਦੀ ਮਾਤਰਾ ਇੱਕੋ ਜਿੰਨੀ ਆ, ਪਾਣੀ ਦੀ ਮਾਤਰਾ ਇੱਕੋ ਜਿੰਨੀ ਆ ਤੇ ਬਿਜਾਈ ਇੱਕ ਦਿਨ ਆ, ਖੇਤ ਇੱਕ ਆ, ਮਸ਼ੀਨ ਇੱਕ ਆ। ਤੇ ਹੁਣ ਸਾਡੇ ਫੋਰਮੈਨ ਸਾਹਿਬ ਨੂੰ ਇੱਕ ਬੇਨਤੀ ਕਰਾਂਗੇ, ਫੋਰਮੈਨ ਸਾਹਿਬ, ਥੋੜਾ ਜਿਹਾ ਜਿਹੜੀਆਂ ਖਾਲੀਆਂ ਆਪਾਂ ਡੂੰਘੀਆਂ ਲਾਉਣੀਆਂ, ਠੀਕ ਹੈ? ਤੇਰੇ ਟਰੈਕਟਰ ਦਾ ਜ਼ੋਰ ਲੱਗੇ ਤੇ ਸਾਨੂੰ ਆਵਾਜ਼ ਸੁਣੇ, ਠੀਕ ਹੈ? ਕਿਉਂਕਿ ਜੇ ਖਾਲੀਆਂ ਡੂੰਘੀਆਂ ਬਣ ਗਈਆਂ ਤੇ ਜਿਹੜੇ ਬੀ ਆ ਬਿਲਕੁਲ ਖਾਣੀ ਖਾਲੀ ਦੇ ਕੰਨੀ ਤੋਂ ਇੰਨੀ ਦੂਰੀ ਤੇ ਆਊਗਾ। ਜੇ ਬੀ ਇੰਨੀ ਦੂਰੀ ਤੇ ਆਊਗਾ ਤੇ ਇਹ ਮੰਨ ਲਓ ਕਿ ਤੁਹਾਡਾ ਜਿਹੜਾ ਬੀ ਪਹਿਲੇ ਪਾਣੀ ਨਾਲ ਜਰਮੀਨੇਸ਼ਨ ਹੋ ਜੂ। ਜੇ ਬੀ ਇੰਨੀ ਦੂਰੀ ਤੇ ਆਇਆ, ਖਾਲੀ ਡੂੰਘੀ ਘੱਟ ਹੋਈ ਤੇ ਪਾਣੀ ਜਿਹੜਾ ਦੋ ਲਾਉਣ ਤੋਂ ਬਾਅਦ ਬੀ ਜਰਮੀਨੇਸ਼ਨ ਹੋਊਗਾ। ਇਸ ਕਰਕੇ ਖਾਲੀਆਂ ਜਿਹੜੀਆਂ ਗਹਿਰੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਬੀ ਤੁਹਾਡਾ ਇੰਨੀ ਦੂਰੀ ਤੇ ਆ ਜਾਏ। ਤੇ ਚਲੋ ਵੀਰ ਜੀ, ਕਰੋ ਵਧਾਈ ਸ਼ੁਰੂ ਤੇ ਤੁਹਾਨੂੰ ਵਧਾਈਆਂ। ਅੱਜ ਪਹਿਲਾਂ ਇਹ ਬੀਜ ਆਪਾਂ ਬਾਈ ਪਿੰਦੀ ਸਿੱਧੂ ਦੇ ਖੇਤ 'ਚ ਬੀਜ ਰਹੇ ਹਾਂ ਤੇ ਇਹ ਬਾਈ ਦੇ ਲਈ ਅਸੀਂ ਹੈਲਪ ਲਈ ਆਏ ਹਾਂ ਕਿਉਂਕਿ ਬਾਈ ਠੀਕ ਨਹੀਂ ਸੀ, ਉਹ ਥੋੜੇ ਦਿਨ ਪਹਿਲਾਂ ਕੋਈ ਪ੍ਰੋਬਲਮ ਆ ਗਈ ਸੀ ਤੇ ਭਰਾ ਕੋਈ ਪੈਲੀ ਬੀਜਣ ਆਇਆ ਉਹਨਾਂ ਦਾ, ਕੋਈ ਵਾਹੁਣ ਆਇਆ ਤੇ ਅਸੀਂ ਬੀਜ ਬਿਜਾਉਣ ਆਏ। ਤੇ ਦੋਸਤੋ, ਦੋਸਤੀ ਉਹ ਹੁੰਦੀ ਹੈ, ਪਿਆਰ ਉਹ ਹੁੰਦਾ ਵੀ ਜਿਹੜਾ ਜਦੋਂ ਕਿਤੇ ਵੀਰ ਕਿਸੇ ਪ੍ਰੋਬਲਮ 'ਚ ਆ ਜਾਏ ਤੇ ਸਾਰੇ ਵੀਰ ਉਹਦੇ ਨਾਲ ਕੰਧ ਬਣ ਕੇ ਖੜ ਜਾਣ। ਅੱਜ ਮੈਂ ਪਿੰਦੀ ਸਿੱਧੂ ਦੇ ਖੇਤ ਦੇ ਵਿੱਚ ਸਵੇਰ ਦਾ ਆਇਆ ਆ, ਪਹਿਲਾਂ ਬੀਜ ਨੂੰ ਦਵਾਈ ਲਾਈ ਆ ਤੇ ਹੁਣ ਬਿਜਾਈ ਕਰਾ ਕੇ ਜਾਊਂਗਾ, ਕਿਉਂਕਿ ਜੇ ਸਾਡਾ ਭਰਾ ਅੱਜ ਥੋੜਾ ਜਿਹਾ ਢਿੱਲਾ ਹੈ ਤੇ ਅਸੀਂ ਉਹਦੇ ਨਾਲ ਉਹਦੇ ਕੰਮ 'ਚ ਹੱਥ ਵਟਾਉਣਾ ਹੈ।
ਤੇ ਦੋਸਤੋ, ਇਹ ਜ਼ਮੀਨ ਨੂੰ ਪਹਿਲਾਂ ਲੇਜ਼ਰ ਕਰਾ ਲੱਗਾ, ਜ਼ਮੀਨ ਤਿਆਰ ਕੀਤੀ ਆ ਤੇ ਫਿਰ ਅੱਜ ਬਿਜਾਈ ਸ਼ੁਰੂ ਹੋ ਗਈ ਆ। ਇਸ ਵੀਡੀਓ ਨੂੰ ਸੇਵ ਕਰ ਲਿਓ ਤੇ ਇਸੇ ਚੈਨਲ ਤੇ ਤੁਹਾਨੂੰ ਦੁਬਾਰਾ ਤਿੰਨ ਵਾਰ ਅਸੀਂ ਦਸ ਦਸ ਦਿਨ ਦੇ ਅੰਤਰਾਲ ਤੇ ਜਾਣਕਾਰੀ ਦੇਵਾਂਗੇ ਵੀ ਕੀੜੇ ਦਾ ਕਿੰਨਾ ਕੁ ਕਿਸ ਬੀਜ ਤੇ ਅਟੈਕ ਆ, ਕਿਹੜੀ ਦਵਾਈ ਦਾ ਰਿਜ਼ਲਟ ਲਾਉਣਾ ਹੈ। ਧੰਨਵਾਦ ਦੋਸਤੋ, ਸ਼ੇਅਰ ਕਰ ਦਿਓ ਜ਼ਿਮੀਂਦਾਰਾਂ ਨੂੰ ਤਾਂ ਕਿ ਪਤਾ ਲੱਗ ਜਾਏ ਵੀ ਦਵਾਈ ਕਿਹੜੀ ਵਧੀਆ।
ਇਹ।